ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਭਰਾਵਾਂ ਨੂੰ ਬਈ ਪਤਾ ਹੀ ਆ ਹਨਾ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਯਾਰ, ਵੀ ਆਪਣੀ ਕਣਕ ਸਰਫੇਸ ਸੀਡਰ ਨਾਲ ਬੀਜੀ ਹੋਈ ਹੈਗੀ। ਤੇ ਕਣਕ ਤੁਹਾਨੂੰ ਮੈਂ ਅੱਜ ਦਿਖਾਉਣਾ ਗਾ। ਆਪਣੀ ਕਣਕ ਅੱਜ 91 ਦਿਨਾਂ ਦੀ ਹੋ ਗਈ, 90 ਤੇ 1, 91 ਦਿਨ ਦੀ ਕਣਕ ਹੋ ਗਈ ਆਪਣੀ ਆਹ। ਤੁਸੀਂ ਐਂ ਹਿਸਾਬ ਲਾ ਲਓ ਵੀ ਮੇਰੇ ਘੱਟੋ ਘੱਟ ਵੀ ਇਹ ਦੇਖ ਲਓ ਵੀ ਗੋਡੇ ਗੋਡੇ ਤੋਂ ਉੱਤੇ ਲੰਘ ਗਈ, ਲੱਕ ਦੇ ਲਵੇ ਆਉਣ ਵਾਲੀ ਆ ਕਣਕ ਇਹ। ਆਹ ਦੇਖ ਸਕਦੇ ਹੋ ਕਣਕ ਪੂਰੀ ਐਂ ਖੜੀ ਆ ਯਾਰ, ਇੱਕ ਨੰਬਰ ਕਣਕ। ਨਕਸਾਰਾ ਹੁਣ ਚੱਕਣ ਲੱਗ ਗਈ ਕਣਕ, ਬਸ ਭਗੋਲੇ ਤੇ ਆ। ਆਹ ਤੁਹਾਨੂੰ ਇੱਥੇ ਦਿਖਾ ਦੇਣਾ ਮੈਂ, ਦੇਖੋ ਆਹ ਬਿਰਲੇ ਥਾਵੇਂ ਖੜਾ ਸੀ ਮੈਂ ਥੋੜ੍ਹੇ ਜਿਹੇ, ਦੇਖੋ ਕਿੰਨੀ ਪਰਾਲੀ ਆ, ਇੰਨੀ ਇੰਨੀ, ਇੰਨੀ ਇੰਨੀ ਪਰਾਲੀ ਆ। ਇਹ ਪਰਾਲੀ ਨੇ ਹੁਣ ਗਲਣਾ ਸਟਾਰਟ ਕੀਤਾ ਗਾ। ਤੇ ਹੁਣ ਤੁਸੀਂ ਐਂ ਦੇਖ ਲਓ ਵੀ ਕਣਕ ਯਾਰ ਐਂ ਆਉਂਦੀ ਆ ਕਰਾਂ ਚੜ੍ਹਦੀ ਤੁਰੀ, ਵੀ ਸਿਰਫ ਆਪਾਂ ਇਹ 'ਤੇ 2.5 ਕੁ ਬੋਰੀਆਂ ਯੂਰੀਏ ਦੀਆਂ ਪਾਈਆਂ ਨੇ, ਹੋਰ ਆਪਾਂ ਇਹ 'ਤੇ ਡੱਕਾ ਨਹੀਂ ਕਰਿਆ ਯਾਰ, ਉਵੇਂ ਹੀ ਆਉਂਦੀ ਆ। ਇੱਕ ਆਪਾਂ ਇਹਦੇ 'ਤੇ ਪਹਿਲ ਦੇ ਆਧਾਰ 'ਤੇ ਉਦੋਂ ਜਦੋਂ ਮਾੜੀ ਜਿਹੀ ਰਲ ਜੇ ਗਈ ਸੀ ਕਣਕ, ਉਦੋਂ ਆਪਾਂ ਇਹਦੇ 'ਤੇ 1 ਕਿਲੋ DAP ਪਾਇਆ ਸੀਗਾ, ਸੌਰੀ, 2 ਕਿਲੋ DAP ਪਾਇਆ ਸੀ, 1 ਕਿਲੋ ਯੂਰੀਆ ਪਾਇਆ ਸੀਗਾ ਆਪਾਂ। ਉਹ ਇਹਦੇ 'ਤੇ ਆਪਾਂ ਇੱਕ ਸਪਰੇਅ ਕਰੀ ਸੀ। ਹੁਣ ਕਣਕ ਐਂ ਦੇਖ ਲਓ ਵੀ ਕਣਕ ਯਾਰ ਐਂ ਲੱਗਦੀ ਆ ਵੀ ਜਿਵੇਂ ਹੁਣ ਰੇਹ ਪਾਇਆ ਹੁੰਦਾ, ਹੁਣ ਇਹਨੂੰ ਪਰਾਲੀ ਲੱਗਣ ਲੱਗ ਗਈ ਪੂਰੀ ਐਂ ਕਣਕ। ਜਿਹੜੇ ਕਹਿੰਦੇ ਸੀ ਬਈ ਕਾਮਯਾਬ ਨਹੀਂ ਹੈਗੀ, ਹੁਣ ਉਹ ਭਰਾ ਦੇਖ ਲੈਣ ਯਾਰ, ਬਾਈ ਜ਼ਰੂਰ ਕਾਮਯਾਬ ਹੈਗੀ ਆ। ਬੀਜੋ ਯਾਰ, 1% ਵੀ ਖਰਚਾ ਨਹੀਂ ਹੈਗਾ ਕਣਕ 'ਤੇ, ਤੇ 1 20% ਕਣਕ ਦਾ ਪੱਤਾ ਦੇਖੋ ਕਿਹੋ ਜਿਹਾ ਗਾ, 1 20% ਆ। ਥੱਲੇ ਇਹਦੇ ਆਹ ਪਰਾਲੀ ਦੇਖ ਸਕਦੇ ਹੋ, ਦੇਖੋ ਕਿੰਨੀ ਕਿੰਨੀ ਪਰਾਲੀ ਆ। ਇਹ ਘੱਟੋ ਘੱਟ ਚਾਰ ਚਾਰ ਉਂਗਲਾਂ ਪਰਾਲੀ ਆ ਇਸ ਟਾਈਮ ਵੀ। ਐ ਪੂਰੀ ਵਧੀਆ ਕਣਕ ਖੜੀ ਆ ਯਾਰ। ਕੋਈ ਬਾਈ ਜੀ ਇਹ 'ਤੇ ਖਰਚਾ ਨਹੀਂ ਹੈਗਾ। ਸੁਪਰ ਸੀਡਰ ਵਾਲੀ ਦਾ ਪਹਿਲਾਂ ਤਾਂ ਆਪਾਂ ਤੋਂ ਗੁੱਲੀ ਡੰਡਾ ਹੀ ਨਹੀਂ ਮਰਦਾ ਹੈਗਾ ਯਾਰ, ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਫੇਰ ਜੇ ਗੁੱਲੀ ਡੰਡਾ ਮਾਰਾਂਗੇ ਆਪਾਂ ਤਾਂ ਕਣਕ ਦਬਦੀ ਆ, ਫਿਰ ਉਦੋਂ ਬਾਅਦ ਆਪਾਂ ਤੋਂ ਘੱਟ ਵਾਲੀਆਂ ਨਹੀਂ ਲੋਟ ਆਉਂਦੀਆਂ, ਆਪਾਂ ਜ਼ਹਿਰਾਂ ਪਾਈ ਜਾਂਦੇ ਆ ਯਾਰ। ਇਹਦੇ ਨਾਲ ਬਾਈ ਜੀ ਬਹੁਤ ਕਿਸਾਨ ਦੀ ਬਚਤ ਆ ਗਈ, ਕਿਸਾਨ ਦਾ 70% ਖਰਚਾ ਬਚਦਾ ਇਹਦੇ ਨਾਲ, ਆਹ ਕਣਕ ਦੇ ਨਾਲ। ਨਾ ਇਹ ਛੇਤੀ ਡਿੱਗੇ, ਹਾਂ ਡਿੱਗਦੀ ਤਾਂ ਗਈ ਬਾਈ ਜੇ ਥੋੜ੍ਹਾ ਜਿਹਾ ਬੀਜ ਸੰਘਣਾ ਪੈ ਗਿਆ, ਨਹੀਂ ਦੀ ਇਹ ਕਣਕ ਡਿੱਗਦੀ ਵੀ ਹੈ ਨਹੀਂ ਗੀ। ਹੁਣ ਇਹਨੂੰ ਪਰਾਲੀ ਨੇ ਪੂਰੀ ਐਂ ਹਿਸਾਬ ਲਾ ਲਓ ਵੀ ਗੈਸ ਬਣਾਤੀ ਥੱਲਿਓਂ, ਹੁਣ ਪੂਰਾ ਇਹਨੂੰ ਪਰਾਲੀ ਨੇ ਕੰਮ ਕਰਨਾ ਗਾ। ਬੱਲੀ 'ਤੇ ਵੀ ਪਰਾਲੀ ਨੇ ਪੂਰਾ ਅਸਰ ਪਾਉਣਾ ਗਾ, ਬੱਲੀ ਨੂੰ ਤਾਕਤ ਦੇਣੀ ਆ। ਜਿੰਨਾ ਦਾਣਾ ਹੁਣ ਵਿੱਚ 13045 ਕਰੀ ਜਾਂਦਾ ਕੋਈ, ਕੋਈ ਨੈਟੀਵੋ ਕਰੀ ਜਾਂਦਾ, ਕੋਈ ਕਿਹੜੀ ਕਰੀ ਜਾਂਦਾ ਤਾਕਤ ਵਾਲੀਆਂ, ਬਾਈ ਡੱਕਾ ਨਹੀਂ ਆਪਾਂ ਕਰਿਆ। ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆਪਾਂ ਵੀ ਮੈਂ ਇਹਦੇ 'ਤੇ ਕੋਈ ਤਾਕਤ ਵਾਲੀ ਆ, ਜਿਵੇਂ ਹੁਣ ਕੋਈ 13045 ਹੋ ਗਈ ਜਾਂ ਕੋਈ ਇਹੋ ਜਿਹੀਆਂ, ਆਪਾਂ ਇਹਦੇ 'ਤੇ ਹਾਲੇ ਤੱਕ ਇੱਕ ਡੱਕਾ ਵੀ ਨਹੀਂ ਕਰਿਆ। ਹੁਣ ਇਹ 'ਤੇ ਲੋੜ ਵੀ ਹੈ ਨਹੀਂ ਕਿ ਭਗੋਲੇ ਦੇ ਵਿੱਚ ਆ ਯਾਰ ਇਹ। ਹੁਣ ਇਹਨੂੰ ਆਪਾਂ ਨੂੰ ਕੀ ਕਰਕੇ ਫਾਇਦਾ ਰਹੂਗਾ? ਕਿ ਉਹ ਸਪਰੇਹਾਂ ਹੁੰਦੀਆਂ ਨੇ ਭਗੋਲੇ ਤੋਂ ਪਹਿਲਾਂ, ਉਹ ਵੀ ਵਹਿਮ ਆ ਸਾਡਾ ਯਾਰ ਵੀ 13045। ਅੱਗੇ ਬਾਈ ਅੱਜ ਤੋਂ 10 ਸਾਲ ਪਹਿਲਾਂ ਕਿਹੜਾ 13045 ਕਰਦਾ ਸੀ ਜਾਂ ਕਿਹੜਾ 60 60 65 65 ਮਣ ਦੀਆਂ ਕਣਕਾਂ ਨਿਕਲਦੀਆਂ ਹੁੰਦੀਆਂ ਸੀਗੀਆਂ। ਆਹ 30 86 ਜਦੋਂ ਚੱਲੀ ਚੱਲੀ ਆ ਕਣਕ 60 60 65 65 ਮਣ ਤੇ, 70 ਮਣ ਦੀ ਵੀ ਅਸੀਂ ਕਿਰਾਂ ਜੋਖੀ ਆ ਕਣਕ। ਹੁਣ ਉਹੀ 60 ਮਣ ਤੇ ਕਣਕ ਮਸਾਂ ਕੋਈ ਜਾਂਦੀ ਆ। ਵੀ ਕੋਈ ਜੇ ਆਪਾਂ ਕਹੀਏ ਵੀ ਆਪਾਂ ਪ੍ਰੋਡਕਟ ਪਾ ਕੇ ਕਣਕ ਦਾ ਝਾੜ ਵੱਧ ਲੈ ਲਾਂਗੇ, ਨਹੀਂ ਨਿਕਲਦਾ, ਤਾਂ ਕੁਦਰਤ ਦੇਵੇ ਝਾੜ ਯਾਰ। ਥੱਲਿਓਂ ਕਣਕ ਦੀ ਜੜਤੀ ਬਣੇ, ਤਾਕਤ ਬਣੇ, ਵਾਹਣ ਦੇ ਵਿੱਚ ਪਾਵਰ ਹੋਵੇ ਫੇਰ ਨਾ। ਇਹਦੇ ਨਾਲ ਇੱਕ ਗਰੰਟੀ ਬਾਈ ਹੋਰ ਆ, 10 ਗੱਟੇ ਝੋਨੇ ਦੇ ਵੱਧ ਨਿਕਲਦੇ ਨੇ। ਇਹ ਇੰਨੀ ਪਟਾਸ ਪੈਦਾ ਕਰ ਦਿੰਦੀ ਆ, ਮਤਲਬ ਇਹ ਪਰਾਲੀ ਬਹੁਤ ਜ਼ਿਆਦਾ। ਆਹ ਕਣਕ ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ, ਕਿਉਂ ਹਰੇਕ ਦਾ ਹੌਸਲਾ ਬਣੇ ਯਾਰ। ਘੱਟ ਤੋਂ ਘੱਟ ਖਰਚੇ 'ਚ ਬੀਜੋ, ਕਿਸਾਨ ਕਾਮਯਾਬ ਹੋ ਸਕਦਾ ਯਾਰ, 100% ਕਿਸਾਨ ਕਾਮਯਾਬ ਹੋ ਸਕਦਾ। ਆਪਾਂ ਨੂੰ ਬਈ ਖਰਚੇ ਵਾਲੇ ਪਈ ਜਾਂਦੇ ਆ ਯਾਰ, ਜੇ ਆਪਾਂ ਖਰਚੇ ਘਟਾਈਏ, ਪੈਦਾਵਾਰ ਜ਼ਿਆਦਾ ਲਈਏ, ਤੇ ਐਂ ਹਿਸਾਬ ਲਾ ਲਓ ਵੀ ਜ਼ਰੂਰ ਆਪਾਂ ਨੂੰ ਬਚਤ ਹੋਊਗੀ। ਕਿਉਂ ਹੁਣ ਇਹਦੇ 'ਤੇ ਜੇ ਕੋਈ ਪ੍ਰੋਡਕਟ ਪਊਗਾ ਫੇਰ ਇਹ ਧੱਕਾ ਮੰਨੂਗੀ, ਫੇਰ ਹੀ ਕਣਕ ਜ਼ਿਆਦਾਤਰ ਰੁਕੂਗੀ। ਹੁਣ ਰੁਕਣਾ ਨਹੀਂ ਕਹਿਣਾ। ਦੇਖ ਲਓ ਵੀ ਲੱਕ ਤੋਂ ਉੱਤੇ ਉੱਤੇ ਕਣਕ ਆ, ਹੁਣ ਇਹਨੂੰ ਕੌਣ ਕਹਿ ਦੂ ਇਹ ਕਣਕ ਮਾੜੀ ਆ ਯਾਰ? ਕੋਈ ਬੰਦਾ ਇਹਨੂੰ ਮਾੜੀ ਕਣਕ ਨਹੀਂ ਕਹਿ ਸਕਦਾ। ਜੇ ਬਾਕੀ ਬਾਈ ਮੇਰਾ ਨੰਬਰ ਨੋਟ ਕਰ ਸਕਦੇ ਹੋ, 9877047956। ਆ ਕੇ ਭਰਾ ਚੈੱਕ ਕਰ ਲਿਓ ਕਦੋਂ ਮਰਜ਼ੀ ਯਾਰ, ਹਨਾ, ਚੈੱਕ ਕਰਕੇ ਦੇਖ ਕੇ ਜਾਇਓ, ਫੇਰ ਪਤਾ ਲੱਗੂ ਆਪਾਂ ਨੂੰ ਵੀ ਕਣਕ ਆਪਣੀ ਕਿਵੇਂ ਆ। ਮੇਰੇ ਹਿਸਾਬ ਨਾਲ ਇਹ ਕਣਕ ਬਾਈ ਮੂਹਰੇ ਆ, ਜ਼ਰੂਰ ਕਣਕ ਬੀਜ ਲਿਆ ਕਰੋ, ਵਧੀਆ ਰਹੋਗੇ। ਠੀਕ ਆ ਜੀ, ਬਾਕੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।